ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ, ਵਧਾਈਆਂ। ਜਿਹੜੇ ਵੀ ਮੇਰੇ ਦੋਸਤਾਂ ਦੀ ਸਿਲੈਕਸ਼ਨ, ਚਾਹੇ ਉਹ ਡਿਸਟ੍ਰਿਕਟ ਦੇ ਵਿੱਚ, ਚਾਹੇ ਉਹ ਆਰਮਡ ਕੇਡਰ ਦੇ ਵਿੱਚ ਹੋਈ ਹੈ, ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ। ਤੇ ਆਲਰੇਡੀ ਇਹ ਰਿਜ਼ਲਟ ਕੱਲ੍ਹ ਦਾ ਆਇਆ ਹੋਇਆ, ਠੀਕ ਹੈ, ਔਰ ਮੇਰਾ ਸਮਾਂ ਨਹੀਂ ਲੱਗ ਪਾਇਆ, ਠੀਕ ਹੈ। ਚਲੋ, ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖ ਲਈਆਂ ਹੋਣੀਆਂ ਅਦਰ YouTube channel ਤੇ, ਤੇ ਸਾਰਿਆਂ ਨੇ ਆਪੋ ਆਪਣਾ ਜਿਹੜਾ ਰਿਜ਼ਲਟ ਆ ਉਹ ਚੈੱਕ ਕਰ ਲਿਆ ਹੋਣਾ, ਠੀਕ ਆ। ਤੇ ਮੈਨੂੰ ਕਾਫੀ ਕੱਲ੍ਹ ਦੇ ਵੀ ਮੈਸੇਜ ਆ ਰਹੇ ਸੀ ਤੇ ਮੈਂ ਕਿਹਾ ਸੀ ਵੀ ਕੋਈ ਗੱਲ ਨਹੀਂ, ਥੋੜ੍ਹੇ ਦਿਨਾਂ ਤੱਕ ਆ ਜਾਊਗਾ। ਤੇ ਰਿਜ਼ਲਟ ਲੇਟ ਹੋਣ ਦੇ ਵਿੱਚ ਜਿਹੜਾ ਇੱਕ ਮੇਨ ਰੀਜ਼ਨ ਆ, ਉਹ ਤੁਹਾਡਾ ਹੈੱਡਕੁਆਟਰ ਨੂੰ ਜ਼ਿਆਦਾ ਅਪਰੋਚ ਕਰਨਾ ਵੀ ਰਿਹਾ, ਠੀਕ ਆ। ਕਿਉਂਕਿ ਤੁਹਾਨੂੰ ਵੀ ਇਹ ਗੱਲ ਦਾ ਪਤਾ ਕਿ ਕਾਫੀ ਸਟੂਡੈਂਟਸ ਨੇ ਤੁਹਾਡੇ ਵਿੱਚੋਂ ADGP ਸਾਹਿਬ ਨੂੰ ਸਿੱਧੇ ਡਾਇਰੈਕਟ ਮੈਸੇਜ ਕਰਦੇ ਰਹੇ ਨੇ। ਤੇ ਮਤਲਬ ਇੱਕ DGP rank ਨੂੰ ਮੈਸੇਜ ਕਰਨਾ ਮਤਲਬ ਬਹੁਤ ਬੇਵਕੂਫੀ ਵਾਲੀ ਗੱਲ ਹੈ, ਠੀਕ ਆ। ਤੁਸੀਂ ਉਹਨਾਂ ਦੇ PA ਨੂੰ ਜਾਂ ਉਹਦੇ ਰੀਡਰ ਨੂੰ ਕਾਲ ਕਰ ਸਕਦੇ ਹੋ, ਜਾਂ ਉਹਨਾਂ ਦੇ ਮਤਲਬ ਨੀਚੇ ਵਾਲੇ ਜਿਹੜਾ ਜੋ ਵੀ ਸਟਾਫ ਆ ਨਾ, ਉਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਜਿਹੜਾ ਮਤਲਬ ਕਿ ਆਪਾਂ ਕਾਲ ਕਰਦੇ ਆ, ਮਤਲਬ ਸਿੱਧਾ ਡਾਇਰੈਕਟ ਆਪਾਂ ਜਿਹੜਾ ਹੈੱਡ ਆ, ਮੁਖੀ ਆ, ਮਤਲਬ ਜਿਹੜਾ DGP level ਬੰਦਾ, ਆਪਾਂ ਉਹਨੂੰ ਮੈਸੇਜ ਕਾਲ ਕਰ ਰਹੇ ਆ, ਤਾਂ ਉਹ ਆਪਣੀ ਬਹੁਤ ਵੱਡੀ ਬੇਵਕੂਫੀ ਹੁੰਦੀ ਹੈ ਕਿ ਉਹਦਾ ਬੰਦੇ ਦਾ ਮੂਡ ਪਤਾ ਨਹੀਂ ਕਿੱਦਾਂ ਦਾ ਹੁੰਦਾ, ਕਿੱਦਾਂ ਦਾ ਨਹੀਂ ਹੁੰਦਾਗਾ। ਤਾਂ ਸਪੋਜ਼ ਕਰੋ ਵੀ ਤੁਸੀਂ ਇੱਕ ਵੱਡੇ ਰੈਂਕ ਤੇ ਹੋ, ਠੀਕ ਆ, ਔਰ ਤੁਹਾਨੂੰ ਕੋਈ ਵਾਰ-ਵਾਰ ਮੈਸੇਜ ਕਰੀ ਜਾਵੇ ਜਾਂ ਮਤਲਬ ਕਿ ਵਾਰ-ਵਾਰ ਅਦਰ, ਮਤਲਬ ਜਿਵੇਂ ਤੁਸੀਂ ਕਿਸੇ ਚੀਜ਼ ਦੇ ਹੈੱਡ ਹੋ, ਹਨਾ, ਤੇ ਤੁਹਾਨੂੰ ਮਤਲਬ ਕਿ ਵਾਰ-ਵਾਰ ਇਹੀ ਮੈਸੇਜ ਵੀ ਸਾਡਾ ਰਿਜ਼ਲਟ ਕਦੋਂ ਆਊਗਾ, ਕਦੋਂ ਆਊਗਾ, ਜੇ ਆ ਉਹ ਆ, ਹਨਾ, ਮਤਲਬ ਮੈਂ ਉਸ ਮੈਟਰ ਤੇ ਹੀ ਗੱਲ ਕਰੂੰਗਾ। ਤੇ ਅੱਕ ਕੇ ਬੰਦਾ ਕਹਿ ਜਾਂਦਾ ਵੀ ਯਾਰ ਇਹਨਾਂ ਨੇ ਬਹੁਤ ਤੰਗ ਕੀਤਾ ਹੋਇਆ, ਇਹਨਾਂ ਰਿਜ਼ਲਟ ਜਿੱਥੇ ਆਪਾਂ 10 ਦਿਨ 'ਚ ਦੇਣਾ ਸੀਗਾ, ਉੱਥੇ ਮਹੀਨੇ ਦਾ ਕਰ ਦਿਓ। ਤਾਂ ਛੋਟੀਆਂ ਮੋਟੀਆਂ ਮਿਸਟੇਕਸ ਤੁਹਾਡੇ ਵੱਲੋਂ ਵੀ ਰਹੀਆਂ, ਠੀਕ ਹੈ। ਚਲੋ, ਫਾਈਨਲੀ ਜਿਸ ਚੀਜ਼ ਦਾ ਤੁਹਾਨੂੰ ਵੇਟ ਸੀਗਾ, ਉਹ ਫਾਈਨਲੀ ਤੁਹਾਡੇ ਸਾਹਮਣੇ ਤੁਹਾਡੇ ਹੱਥਾਂ ਦੇ ਵਿੱਚ ਆ, ਠੀਕ ਆ। ਔਰ ਸਭ ਨੇ ਆਪੋ ਆਪਣਾ ਜਿਹੜਾ ਰਿਜ਼ਲਟ ਉਹ ਚੈੱਕ ਕਰ ਲਿਆ। ਤੇ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਕਰੀਬ 2500 ਪਲੱਸ ਕੈਂਡੀਡੇਟ ਜਿਹੜੇ ਬੁਲਾਏ ਗਏ ਸੀਗੇ ਤੇ ਉਹਨਾਂ ਦੇ ਵਿੱਚੋਂ ਜਿਹੜੀ ਸਿਲੈਕਸ਼ਨ ਹੋਈ ਆ, ਉਹ 1746 ਦੀ ਹੋਈ ਆ। ਤੇ ਕਾਫੀ ਸਾਰੇ ਸਟੂਡੈਂਟਸ ਮੈਨੂੰ ਮੈਸੇਜ ਕਰਕੇ ਇਹ ਵੀ ਚੀਜ਼ ਕਹਿ ਰਹੇ ਨੇ ਕਿ ਸਾਡਾ ਨੰਬਰ ਨਹੀਂ ਆਇਆ, ਮੈਰਿਟ ਕਾਫੀ ਅਪ ਚੱਲ ਗਈ ਆ, ਠੀਕ ਆ, ਤੇ ਵੀ ਤੁਸੀਂ ਕਿਹਾ ਸੀ ਵੀ ਇੰਨੀ ਜਾ ਸਕਦੀ ਆ। ਦਰਅਸਲ ਗੱਲ ਇਹ ਹੈ ਵੀ ਜਦੋਂ ਸਾਡੀ ਭਰਤੀ ਹੋਈ ਸੀ, ਉਦੋਂ ਵੀ ਡਿਸਟ੍ਰਿਕਟ ਤੇ ਆਰਮਡ ਦਾ ਮਤਲਬ ਕਿ ਕੇਡਰ ਅਲੱਗ-ਅਲੱਗ ਸੀਗਾ, ਔਰ ਜਿਹੜੀ 2023 ਦੀ ਭਰਤੀ ਹੋਈ ਆ, ਉਹਦੇ ਵਿੱਚ ਜਸਟ 1746 ਪੋਸਟਾਂ ਸਿਰਫ ਡਿਸਟ੍ਰਿਕਟ ਕੇਡਰ ਦੀਆਂ ਸੀਗੀਆਂ। ਹੁਣ ਸਪੋਜ਼ ਕਰੋ ਕਿਸੇ ਆਪਾਂ ਇੱਕ ਗਰੁੱਪ ਦੇ ਵਿੱਚ ਬੰਦੇ ਸ਼ਾਮਿਲ ਕਰ ਰਹੇ ਹਾਂ, 100 ਬੰਦਾ ਸ਼ਾਮਿਲ ਕਰਨਾ, ਠੀਕ ਆ, ਤੇ ਇੱਕ ਗਰੁੱਪ ਆਪਣਾ ਹੈਗਾ ਮਤਲਬ ਕਿ ਜਿਹਦੇ ਵਿੱਚ 50 ਕਿਸੇ ਹੋਰ ਗਰੁੱਪ, ਮਤਲਬ ਕਿ ਵੀ ਹੋਰ ਕੈਟਾਗਰੀ ਸ਼ਾਮਿਲ ਕਰਨੀ, ਉਹ 50 ਕਿਸੇ ਹੋਰ ਕੈਟਾਗਰੀ ਸ਼ਾਮਿਲ ਕਰਨੀ ਆ। ਔਰ ਜਿਹੜੇ ਪਹਿਲੇ ਗਰੁੱਪ ਦੇ ਵਿੱਚ ਸ਼ਾਮਿਲ ਹੋਏ ਆ, ਉਹਨਾਂ ਦੀ ਆਬਵੀਅਸ ਗੱਲ ਆ ਕਿ ਉਹਨਾਂ ਦੀ ਜਿਹੜੀ ਕੱਟ ਆਫ ਆ ਉਹ ਲੋ ਜਾਊਗੀ, ਕਿਉਂਕਿ ਇੱਕ ਬੰਦਾ 100 ਸਿੱਧਾ ਡਾਇਰੈਕਟ ਮਤਲਬ ਕਿ ਉੱਪਰ ਜਿਹਦਾ ਨੰਬਰ 80 ਆ, 79 ਆ, ਫਿਰ ਠੀਕ ਆ, ਮਤਲਬ ਕਿ ਉਸ ਤੋਂ ਬਾਅਦ ਮਤਲਬ ਘਟਦੇ ਘਟਦੇ ਨੀਚੇ ਤੱਕ ਆ ਗਈ, ਮਤਲਬ ਜਿਹੜਾ ਬੰਦਾ 100 ਬੰਦਾ ਕੰਪਲੀਟ ਹੋ ਗਿਆ।
ਔਰ ਉਸ ਤੋਂ ਬਾਅਦ ਜਿਹੜਾ ਬੰਦਾ ਹੁਣ ਡਿਸਟ੍ਰਿਕਟ ਕੇਡਰ ਦੀ ਕੱਟ ਆਫ ਕਿਉਂ ਜ਼ਿਆਦਾ ਗਈ? ਕਿਉਂਕਿ ਉਹਦੇ ਵਿੱਚ ਜਿਹੜੀਆਂ ਪੋਸਟਾਂ ਦਾ ਜਿਹੜਾ ਮਤਲਬ ਡਿਸਟ੍ਰੀਬਿਊਸ਼ਨ ਸੀਗੀ, ਉਹ 50-50 ਜਾਂ ਮਤਲਬ ਕਿ 60-40 ਸੀਗੀ, ਠੀਕ ਹੈ। ਇਸ ਕਰਕੇ ਜਿਹੜੀ ਉਹ ਕੱਟ ਆਫ ਆ ਥੋੜੀ ਜੀ ਅਪ ਚੱਲ ਗਈ ਆ, ਕਿਉਂਕਿ ਇੱਕ ਤਾਂ ਜਿਹੜੇ ਸਟੂਡੈਂਟ ਕਾਫੀ ਵੱਧ ਬੁਲਾਏ ਗਏ ਸੀ ਪਿਛਲੀ ਵਾਰ ਨਾਲੋਂ, 250-300 ਜਣਾ ਮਤਲਬ ਵੱਧ ਬੁਲਾਇਆ ਗਿਆ ਸੀਗਾ, ਤਾਂ ਉਹ ਫਾਈਨਲੀ ਜਿਹੜੀ ਡਾਕੂਮੈਂਟ ਸਕਰੂਟਨੀ ਦੀ ਕੱਟ ਆਫ ਸੀਗੀ, ਉਹ ਇਸ ਕਰਕੇ ਨੀਚੇ ਗਈ ਸੀ ਕਿਉਂਕਿ ਬੰਦੇ ਉਹ ਵੱਧ ਬੁਲਾਏ ਗਏ ਸੀਗੇ ਪਿਛਲੀ ਵਾਰ। ਮੈਂ ਇਹ ਵੀਡੀਓ ਵਿੱਚ ਤੁਹਾਨੂੰ ਸ਼ਾਇਦ ਪਿਛਲੀ ਵੀਡੀਓ ਦੱਸਿਆ ਸੀਗਾ ਕਿ ਬੰਦੇ ਵੱਧ ਬੁਲਾਏ ਗਏ ਆ, ਹੋ ਸਕਦਾ ਕੁਛ ਨਾ ਕੁਛ ਡਿਫਰੈਂਸ ਪੈ ਜਾਵੇ, ਠੀਕ ਹੈ, ਪਰ ਥੋੜਾ ਜ਼ਿਆਦਾ ਡਿਫਰੈਂਸ ਹੋਗਾ, ਕਿਉਂਕਿ ਚਲੋ ਜਿੰਨਾ ਤੁਸੀਂ ਜ਼ਿਆਦਾ ਪੜ੍ਹੇ ਹੋ, ਠੀਕ ਹੈ, ਤੁਹਾਡੇ ਮਾਰਕਸ ਵੀ ਉਸ ਦੇ ਅਕੋਰਡਿੰਗ ਜਿਹੜੇ ਉਹ ਕਾਫੀ ਅੱਪ ਗਏ ਨੇ, ਠੀਕ ਆ। ਇਦਾਂ ਹੀ ਮਤਲਬ ਸਾਡੀ ਭਰਤੀ ਵੇਲੇ ਵੀ ਕੱਟ ਆਫ ਨੀਅਰ ਅਬਾਊਟ ਇੱਥੇ ਇੱਥੇ ਜੀ ਗਈ ਸੀਗੀ, ਪਰ ਥੋੜੀ ਜਿਹੀ ਹਾਈ ਸੀਗੀ, ਠੀਕ ਆ। ਤੇ ਚਲੋ ਮੈਂ ਇਹ ਚੀਜ਼ ਨਹੀਂ ਕਹਿੰਦਾਗਾ ਕਿ ਤੁਸੀਂ ਮਤਲਬ ਕਿ ਡੀਗ੍ਰੇਡ ਹੋਣਾਗਾ। ਮੈਂ ਇਹੀ ਗੱਲ ਕਹੂੰਗਾ ਵੀ ਕੋਈ ਗੱਲ ਨਹੀਂ, ਤੁਸੀਂ ਅੱਗੇ ਹੋਰ ਤਿਆਰੀ ਕਰੋ, ਠੀਕ ਹੈ। ਤਿਆਰੀ ਕਰਕੇ ਆਪਣਾ ਹੋ ਸਕਦਾ ਤੁਸੀਂ ਇਸ ਤੋਂ ਬੈਸਟ ਰੈਂਕ ਪ੍ਰਾਪਤ ਕਰ ਲਓ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਕਿ ਮੈਂ 2016 ਦੀ ਭਰਤੀ ਜਦੋਂ ਦੇਖੀ ਸੀ ਤੇ ਮੈਂ ਸਿਰਫ ਅੱਧੇ ਨੰਬਰ ਤੇ ਰਹਿ ਗਿਆ ਸੀਗਾ, ਠੀਕ ਹੈ, ਅੱਧੇ ਨੰਬਰ ਤੇ ਰਹਿ ਗਿਆ ਸੀ। ਔਰ ਮਨ ਬਹੁਤ ਜ਼ਿਆਦਾ, ਜਿਸ ਟਾਈਮ ਤੁਸੀਂ ਇਸ ਦੌਰ ਦੇ ਵਿੱਚ ਗੁਜ਼ਰ ਰਹੇ ਹੋ ਜਿਨ੍ਹਾਂ ਦੀ ਸਿਲੈਕਸ਼ਨ ਨਹੀਂ ਹੋਈ, ਤਾਂ ਮੈਂ ਵੀ ਕੁਝ ਇਦਾਂ ਦਾ ਮਤਲਬ ਕਿ ਫੇਸ ਕੀਤਾ ਸੀ। ਮਨ ਕਰ ਰਿਹਾ ਸੀ ਕਿ ਮੈਂ ਸੁਸਾਈਡ ਕਰ ਲਾਂ। ਮੈਂ ਸੀਰੀਅਸਲੀ ਇਹ ਗੱਲ ਕਹਿਣਾ ਚਾਹੂੰਗਾ, ਮੈਂ ਮਨ ਕਰਦਾ ਸੀ ਮੈਂ ਸੁਸਾਈਡ ਕਰ ਲਾਂ, ਬਟ ਉਸ ਸਮੇਂ ਮੇਰੀ ਜਿਹੜੀ ਏਜ ਸੀ ਕਰੀਬ 19 ਤੋਂ 20 ਸਾਲ ਸੀਗੀ। ਔਰ ਘਰ ਦੇ ਨਾਲ ਮੈਂ ਗੱਲ ਸਾਂਝੀ ਕੀਤੀ ਹੈ ਵੀ ਮੇਰਾ ਦਿਲ ਟੁੱਟ ਗਿਆ ਵੀ ਮੈਂ ਭਰਤੀ ਨਹੀਂ ਹੋ ਪਾਇਆ। ਮੈਂ ਬਹੁਤ ਮਿਹਨਤ ਕੀਤੀ, ਬਹੁਤ ਸਖਤ ਮਿਹਨਤ ਕੀਤੀ, ਦੋ ਦੋ ਟਾਈਮ ਰਨਿੰਗ ਕੀਤੀ, ਠੀਕ ਹੈ, ਸਵੇਰ ਸ਼ਾਮ ਤੇ, ਬਟ ਨਹੀਂ ਹੋ ਪਾਇਆ। ਫਿਰ ਘਰਦੇ ਕਹਿੰਦੇ ਕੋਈ ਗੱਲ ਨਹੀਂ ਵੀ ਤੇਰੀ ਉਮਰ ਕੁਛ ਨਹੀਂ ਆ ਹਜੇ, ਕੋਈ ਗੱਲ ਨਹੀਂ, ਤੂੰ ਆਪਣਾ ਜਿਹੜਾ ਹੈਗਾ ਹੋਰ ਤਿਆਰੀ ਕਰ ਤੇ ਬੈਸਟ ਚੀਜ਼ ਹੋਊਗੀ। ਪਰ ਮੈਂ ਉਦੋਂ ਕਿਹਾ, ਮੈਂ ਕਿਹਾ ਵੀ ਨਹੀਂ, ਮੈਂ ਤਾਂ ਮਤਲਬ ਪੰਜਾਬ ਪੁਲਿਸ ਦੇ ਵਿੱਚ ਹੀ ਜਾਣਾ, ਵੀ ਮੇਰਾ ਜਨੂੰਨ ਆ ਵਰਦੀ ਪਾਉਣ ਦਾ, ਠੀਕ ਆ। ਪਰ ਜਨੂੰਨ ਉਹ 2021 ਦੇ ਵਿੱਚ ਪੂਰਾ ਹੋਇਆ 5 ਸਾਲ ਦੀ ਵੇਟ ਕਰਨ ਤੋਂ ਬਾਅਦ। ਤੇ ਮੈਂ ਇਹੀ ਚੀਜ਼ ਕਹਿਣੀ ਚਾਹੂੰਗਾ ਕਿ ਹੁਣ ਸਾਲ ਦਰ ਸਾਲ ਜਿਹੜੀਆਂ ਭਰਤੀਆਂ ਆ ਰਹੀਆਂ ਨੇ, ਚਲੋ 2025 ਵਾਲੀ ਜੇ ਕਿਸੇ ਨੇ ਨਹੀਂ ਫਿਲ ਕੀਤੀ ਸੀ ਜਾਂ ਉਹਨਾਂ ਦਾ ਮਤਲਬ ਕਿ ਪੇਪਰ ਦੇਣ ਨੂੰ ਨਹੀਂ ਮਨ ਕਰਿਆ ਜਾਂ ਪੇਪਰ ਦੀ ਤਿਆਰੀ ਨਹੀਂ ਹੋ ਸਕੀ, ਤਾਂ ਉਹਨਾਂ ਨੂੰ ਨੈਕਸਟ ਭਰਤੀ ਦੀ 2026 ਦੇ ਵਿੱਚ ਆਉਣੀ ਹੀ ਆਉਣੀ ਆ। ਕੋਈ ਬੰਦਾ ਇਹ ਨਾ ਕਹੇ ਕਿ 2026 ਦੇ ਵਿੱਚ ਭਰਤੀ ਨਹੀਂ ਆਊਗੀ। 2026 ਦੇ ਵਿੱਚ ਜਿਹੜੀ ਭਰਤੀ ਆ ਉਹ ਆਉਣੀ ਹੀ ਆਉਣੀ ਆ, ਕਿਉਂਕਿ ਤੁਹਾਨੂੰ ਵੀ ਇਹ ਗੱਲ ਦਾ ਪਤਾ ਕਿ 2021 ਤੋਂ ਬਾਅਦ 2023, 24, 25 ਪ੍ਰੋਸੈਸ ਦੇ ਵਿੱਚ ਆ, ਠੀਕ ਆ। ਔਰ ਜਿਹੜੀ 26 ਦਾ ਨੋਟੀਫਿਕੇਸ਼ਨ ਉਹ ਫਰਵਰੀ ਮਾਰਚ ਦੇ ਵਿੱਚ ਤੁਹਾਨੂੰ ਦੁਬਾਰਾ ਤੋਂ ਫਿਰ ਦੇਖਣ ਨੂੰ ਉਹ ਮਿਲ ਜੇਗਾ, ਕਿਉਂਕਿ ਸਰਕਾਰ ਵਧੀਆ ਕੰਮ ਕਰ ਰਹੀ ਹੈ। ਜੇਕਰ ਸਾਡੀ ਭਰਤੀ ਕਾਂਗਰਸ ਟਾਈਮ ਦੀ ਉਹ ਬੰਦੇ ਕੰਪਲੀਟ ਕਰ ਸਕਦੇ ਆ, ਤਾਂ ਇਹ ਭਰਤੀਆਂ ਵੀ ਉਹਨਾਂ ਦੀ ਮਤਲਬ ਆਪਦੀ ਸਰਕਾਰ ਦੀਆਂ ਭਰਤੀਆਂ ਕੰਪਲੀਟ ਹੋਣੀਆਂ ਹੀ ਹੋਣੀਆਂ। ਤਾਂ 2024 ਵਾਲੇ ਕੈਂਡੀਡੇਟਸ ਨੇ ਕਾਫੀ ਨੇ ਮੈਨੂੰ ਕਿਹਾ ਸੀਗਾ ਕਿ ਸਾਡੀ ਭਰਤੀ ਕੈਂਸਲ ਹੋਊਗੀ ਜਾਂ ਕੋਈ ਰਿਟ ਲੱਗੀ, ਇਹ ਹੋਈ, ਬਟ ਮੈਨੂੰ ਇਹ ਗੱਲ ਦਾ ਪਤਾ ਸੀ ਵੀ ਕੁਛ ਨਹੀਂ, ਕੋਈ ਮਤਲਬ ਕਿ ਮਿਸ ਹੈਪਨਿੰਗ ਨਹੀਂ ਹੋਈ ਤੁਹਾਡੀ ਭਰਤੀ ਨਾਲ, ਵੀ ਤੁਹਾਡੀ ਭਰਤੀ ਜਿਹੜੀ ਮਤਲਬ ਕਿ ਸਮੂਥ ਚੱਲ ਰਹੀ ਆ, ਰਿਜ਼ਲਟ ਆ ਜਾਊਗਾ, ਥੋੜਾ ਮੋਟਾ ਡਿਲੇ ਹੋ ਸਕਦਾ।
ਪਰ ਚਲੋ ਮੰਨਦਾ ਮੈਂ ਇਹ ਮਤਲਬ ਇਹ ਚੀਜ਼ ਮੰਨਦਾ ਕਿ ਥੋੜਾ ਜਿਹਾ ਜਿਹੜਾ ਪੇਸ਼ੈਂਸ ਰੱਖਣਾ ਔਖਾ ਹੋ ਜਾਂਦਾ ਹੈਗਾ। ਤੇ ਚਲੋ ਫਾਈਨਲੀ ਜਿਸ ਚੀਜ਼ ਤੁਹਾਨੂੰ ਵੇਟ ਸੀਗੀ ਤੇ ਉਸ ਚੀਜ਼ ਤੁਹਾਡੇ ਹੱਥਾਂ ਦੇ ਵਿੱਚ ਆ, ਔਰ ਜਿਹੜੇ ਰਹਿ ਗਏ ਨੇ ਤੇ ਕਿਰਪਾ ਕਰਕੇ ਉਹ ਡੀਗ੍ਰੇਡ ਨਾ ਹੋ, ਮੋਟੀਵੇਟ ਰਹੋ। ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ ਤੁਹਾਡੀ ਸਿਲੈਕਸ਼ਨ ਜ਼ਰੂਰ ਹੋਊਗੀ। ਜਿੱਦਾਂ ਕਿ ਮੈਂ ਆਪਣੀ ਗੱਲ ਦੱਸੀ ਕਿ ਮੈਂ 5-6 ਸਾਲ ਜਿਹੜੀ ਵੇਟ ਕੀਤੀ ਆ, ਠੀਕ ਆ। 2016 ਤੋਂ ਲੈ ਕੇ 2022 ਦੇ ਵਿੱਚ ਸਾਡੀ ਜੁਆਇਨਿੰਗ ਹੋਈ ਆ, ਠੀਕ ਆ, ਔਰ ਅੱਜ ਤੁਹਾਡੇ ਸਾਹਮਣੇ ਆ। ਔਰ ਕਾਫੀ ਮੈਨੂੰ ਸਟੂਡੈਂਟਸ ਇਹ ਚੀਜ਼ ਵੀ ਪੁੱਛ ਲੈਂਦੇ ਨੇ ਕਿ ਤੁਸੀਂ ਡਿਸਟ੍ਰਿਕਟ ਕੇਡਰ ਦੇ ਵਿੱਚੋਂ ਜਾਂ ਆਰਮਡ ਕੇਡਰ ਦੇ ਵਿੱਚ, ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੈਂ ਡਿਸਟ੍ਰਿਕਟ ਕੇਡਰ ਦੇ ਵਿੱਚ ਹਾਂ। ਔਰ ਜਿਹੜੀ ਲਾਲ ਤੇ ਨੀਲੀ ਝਾਲਰ ਵਾਲੀ ਪੱਗ ਆ, ਉਹ ਸਿਰਫ ਡਿਸਟ੍ਰਿਕਟ ਕੇਡਰ ਵਾਲੇ ਹੀ ਪਹਿਨ ਸਕਦੇ ਆ। ਅਥਰਾਈਜ਼ਡ ਮਤਲਬ ਜਿਵੇਂ ਕਹਿ ਸਕਦੇ ਹਾਂ ਟਰਬਨ ਆ ਜਿਹੜੀ ਡਿਸਟ੍ਰਿਕਟ ਕੇਡਰ ਨੂੰ, ਉਹ ਝਾਲਰ ਵਾਲੀ ਪੱਗ ਆ ਲਾਲ, ਜਿਹਨੂੰ ਆਪਾਂ ਲਾਲ ਪੱਗ ਵੀ ਕਹਿ ਦਿੰਦੇ। ਮੋਸਟਲੀ ਪਿੰਡਾਂ ਦੇ ਵਿੱਚ ਇਹ ਚੀਜ਼ ਫੇਮਸ ਹੈ ਕਿ ਲਾਲ ਪੱਗਾਂ ਵਾਲੀ ਪੁਲਿਸ, ਤਾਂ ਉਹ ਜ਼ਿਲ੍ਹਾ ਪੁਲਿਸ ਹੀ ਹੁੰਦੀ। ਔਰ ਜਿਹੜੀ ਆਰਮਡ ਪੁਲਿਸ ਹੁੰਦੀ ਹੈ, ਆਰਮਡ ਪੁਲਿਸ ਦੀ ਜਿਹੜੀ ਮਤਲਬ ਪੱਗ ਹੁੰਦੀ ਹੈ, ਉਹ ਖਾਕੀ ਹੁੰਦੀ ਹੈ, ਜਿਹੜੀ ਆਪਣੀ ਫਾਰਮਲ ਜਿਵੇਂ ਆਪਾਂ ਪੱਗਾਂ ਜਿਵੇਂ ਮਤਲਬ ਕਿ ਬੰਨ੍ਹਦੇ ਆ, ਠੀਕ ਆ, ਤਾਂ ਉਹ ਖਾਕੀ ਰੰਗ ਦੀ ਹੁੰਦੀ ਆ। ਤਾਂ ਇਸ ਚੀਜ਼ ਤੋਂ ਤੁਸੀਂ ਦੇਖ ਲੈਣਾ, ਜੇ ਕਿਸੇ ਦੇ ਲਾਲ ਝਾਲਰ ਵਾਲੀ ਪੱਗ ਬੰਨੀ ਹੈ ਤਾਂ ਉਹ ਬੰਦਾ ਡਿਸਟ੍ਰਿਕਟ ਕੇਡਰ ਨੂੰ ਬਿਲੋਂਗ ਕਰਦਾ, ਠੀਕ ਹੈ। ਤੇ ਇਹ ਚੀਜ਼ ਮਤਲਬ ਖਾਸ ਪਛਾਣ ਆਪਣੀ। ਔਰ ਕਈ ਮੁੰਡੇ ਹੈਗੇ ਜਿਹੜੇ ਖਾਕੀ ਪੱਗ ਵੀ ਬੰਨ ਲੈਂਦੇ ਆ, ਬਟ ਉਹਨਾਂ ਨੂੰ ਦੇਖ ਕੇ ਇਹ ਵੀ ਨਹੀਂ ਕਹਿਣਾ ਕਿ ਹੋ ਸਕਦਾ ਇਹ ਆਰਮਡ ਦੇ ਵਿੱਚ ਹੋਵੇ, ਹੋ ਸਕਦਾ ਬੰਦਾ ਡਿਸਟ੍ਰਿਕਟ ਦਾ ਹੋਵੇ ਬਟ ਉਹਨੇ ਖਾਕੀ ਪੱਗ ਬੰਨੀ ਹੋਵੇ। ਪਰ ਜਿਹਦੇ ਲਾਲ ਪੱਗ ਬੰਨੀ, ਨੀਲੀ ਪੱਗ ਬੰਨੀ ਹੋਈ ਆ, ਉਹ ਬੰਦਾ ਡਿਸਟ੍ਰਿਕਟ ਕੇਡਰ ਦਾ ਹੀ ਹੈ, ਠੀਕ ਹੈ ਜੀ। ਮਤਲਬ ਆਰਮਡ ਵਾਲੇ ਇਸ ਚੀਜ਼ ਨੂੰ ਨਹੀਂ ਬੰਨ ਸਕਦੇ, ਬਟ ਅਸੀਂ ਆਰਮਡ ਵਾਲੀ ਕਈ ਵਾਰੀ ਬੰਨ ਲੈਂਦੇ ਆ। ਇਹ ਚੀਜ਼ ਦਾ ਥੋੜਾ ਧਿਆਨ ਰੱਖਣਾ ਗਾ। ਤੇ ਮੈਂ ਇਹੀ ਚੀਜ਼ ਕਹਿਣੀ ਚਾਹੂੰਗਾ ਕਿ ਜੇਕਰ ਤੁਹਾਡੇ ਮਨ ਦੇ ਵਿੱਚ ਫਿਲਹਾਲ ਹਜੇ ਮਤਲਬ ਕੁਝ ਚੱਲ ਰਿਹਾ, ਜਿਹੜੇ ਬੰਦੇ ਨਹੀਂ ਸਿਲੈਕਟ ਹੋਏ, ਤੇ ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਕੰਟੈਕਟ ਕਰ ਲਿਓ, ਮੈਨੂੰ ਫੋਨ ਕਰ ਲਿਓ, WhatsApp message ਕਰ ਲਿਓ, ਕੋਈ ਗੱਲ ਨਹੀਂ। ਹੁੰਦਾ ਹੈ, ਮੈਂ ਵੀ ਬਹੁਤ ਜ਼ਿਆਦਾ ਭਰਤੀਆਂ ਦੇਖੀਆਂ ਸੀਗੀਆਂ। ਚਲੋ ਕਈ ਵਾਰ ਨਹੀਂ ਸਿਲੈਕਸ਼ਨ ਹੁੰਦੀ, ਥੋੜੀ ਮੋਟੀ ਆਪਣੇ 'ਚ ਹੀ ਕਮੀ ਰਹਿ ਜਾਂਦੀ ਹੈ ਜਾਂ ਕਈ ਵਾਰੀ ਮੈਰਿਟ ਅਪ ਚੱਲ ਜਾਂਦੀ ਹੈ। ਕੋਈ ਗੱਲ ਨਹੀਂ, ਡੀਮੋਟੀਵੇਟ ਨਹੀਂ ਹੋਣਾਗਾ, ਹਮੇਸ਼ਾ ਮੋਟੀਵੇਟ ਰਹਿਣਾ ਔਰ ਠੀਕ ਆ ਅੱਗੇ ਵੱਧਦੇ ਰਹਿਣਾਗਾ, ਠੀਕ ਹੈ। ਕੋਈ ਗੱਲ ਨਹੀਂ, ਇੱਕ ਮੌਕਾ ਹੱਥੋਂ ਨਿਕਲ ਗਿਆ, ਕੋਈ ਗੱਲ ਨਹੀਂ, ਹੋ ਸਕਦਾ ਤੁਸੀਂ ਕਿਸੇ ਹੋਰ ਬੈਸਟ ਰੈਂਕ ਤੇ, ਹੋ ਸਕਦਾ ਤੁਸੀਂ ਸਬ ਇੰਸਪੈਕਟਰ ਭਰਤੀ ਹੋ ਜਾਓ, ਕੋਈ ਹੋਰ ਰੈਂਕ ਤੇ ਚੱਲ ਜਾਓ, CGL ਵਗੈਰਾ ਕਲੀਅਰ ਕਰ ਲਓ। ਸੋ ਇਸ ਕਰਕੇ ਇੱਥੇ ਹੀ ਆਪਣਾ ਜਿਹੜਾ ਉਹ ਸਟਾਪ ਨਹੀਂ ਲਗਾ ਦੇਣਾ, ਅੱਗੇ ਮਿਹਨਤ ਕਰਦੇ ਰਹਿਣਾ, ਕਿਉਂਕਿ UPSC ਦੇ ਵਿੱਚ ਵੀ ਕਈ ਜਿਹੜੇ ਹੈਗੇ ਆ ਐਸਪੀਰੈਂਟਸ ਹੁੰਦੇ, ਠੀਕ ਆ, ਪੰਜਵੀਂ ਕਿ ਛੇਵੀਂ ਵਾਰ ਜਾ ਕੇ ਕਈ ਵਾਰੀ ਫਾਈਨਲ ਮਤਲਬ ਕਿ ਇੱਥੇ ਆਪਣੀ ਜਿਹੜਾ ਫਾਈਨਲ ਅਟੈਂਪਟ ਹੁੰਦਾ ਉਹਨਾਂ ਦਾ, ਉੱਥੇ ਜਾ ਕੇ ਉਹ ਕਲੀਅਰ ਕਰਦੇ ਨੇ। ਤਾਂ ਇਸ ਕਰਕੇ ਢੇਰੀ ਨਹੀਂ ਢਾਉਣੀ ਗੀ, ਕਿਰਪਾ ਕਰਕੇ ਸਾਰੇ ਅੱਗੇ ਤੋਂ ਅੱਗੇ ਪੜ੍ਹਦੇ ਰਹੋ, 2026 ਵਾਸਤੇ ਤਿਆਰੀ ਕਰੋ ਜੇ 2025 ਤੁਹਾਡੇ ਹੱਥੋਂ ਲੰਘ ਚੁੱਕਾ ਤਾਂ, ਠੀਕ ਆ। ਤੇ ਮਾਲਕ ਮਿਹਰ ਕਰੇ ਕਿ ਤੁਹਾਡੇ ਤੇ ਜਿਹੜਾ ਮਤਲਬ ਕਿ ਵਰਦੀ ਪਾਉਣ ਦਾ ਤੁਹਾਡਾ ਸੁਪਨਾ ਉਹ ਜ਼ਰੂਰ ਪੂਰਾ ਹੋਊਗਾ। ਤੇ ਜੇਕਰ ਤੁਹਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਤੁਹਾਡੇ ਕਾਫੀ ਕੁਐਸਚਨ ਮੈਨੂੰ ਆਉਣਗੇ, ਤਾਂ ਤੁਸੀਂ ਆਪਣੇ ਕੁਐਸਚਨ ਜਿਹੜੇ ਸਿਲੈਕਟਡ ਕੈਂਡੀਡੇਟਸ ਨੇ, ਠੀਕ ਹੈ, ਉਹ ਮੈਨੂੰ ਆਪਣੇ ਮੈਸੇਜ ਜਾਂ ਮਤਲਬ ਮੈਨੂੰ WhatsApp ਦੀ ਜਗ੍ਹਾ ਜ਼ਿਆਦਾ ਮੈਨੂੰ YouTube ਤੇ ਕਮੈਂਟਸ ਕਰਿਆ ਕਰੋ, ਤਾਂ ਕਿ ਮੈਂ ਤੁਹਾਡੇ ਕਮੈਂਟਸ ਰੀਡ ਕਰਕੇ ਉਹਨਾਂ ਨੂੰ ਨੋਟ ਡਾਊਨ ਕਰਕੇ ਅੱਗੇ ਤੁਹਾਡੀਆਂ ਜਿਹੜੀਆਂ ਕੁਐਸਚਨਸ ਨੇ ਉਹਨਾਂ ਤੇ ਉਹ ਵੀਡੀਓ ਲਿਆ ਸਕਾਂ, ਹਨਾ। ਕਿਉਂਕਿ ਮੈਂ ਵੀ ਓਨਾ ਚਿਰ ਚੁੱਪ ਸੀਗਾ ਕਿ ਜਿੰਨਾ ਚਿਰ ਤੁਹਾਡਾ ਰਿਜ਼ਲਟ ਨਹੀਂ ਆ ਰਿਹਾ ਸੀ, ਔਰ ਕਾਫੀ ਸਟੂਡੈਂਟਸ ਮੈਨੂੰ ਮਤਲਬ ਕਿ ਕੋਈ ਮਾੜਾ ਚੰਗਾ ਵੀ ਬੋਲਦੇ ਰਹੇ ਨੇ। ਚਲੋ ਕੋਈ ਗੱਲ ਨਹੀਂ, ਉਹਨਾਂ ਦੇ ਸੰਸਕਾਰ ਨੇ ਜੋ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਦਿੱਤੇ ਨੇ, ਠੀਕ ਆ। ਮੈਂ ਚਲੋ ਇਸ ਚੀਜ਼ ਨੂੰ ਜ਼ਿਆਦਾ ਨਹੀਂ ਕਹੂੰਗਾ, ਕਿਉਂਕਿ ਚਲੋ ਡਿਪਰੈਸ਼ਨ ਦਾ ਸਮਾਂ ਸੀਗਾ ਉਸ ਸਮੇਂ, ਮੈਂ ਕੋਈ ਜ਼ਿਆਦਾ ਨਹੀਂ ਹਨਾ ਉਸ ਤੇ ਰਿਐਕਟ ਕੀਤਾ। ਮੈਂ ਵੀ ਸਮਝਦਾ ਇਸ ਚੀਜ਼ ਨੂੰ, ਜੇ ਮੈਂ ਵੀ ਉਸ ਸਟੇਜ ਵਿੱਚ ਹੁੰਦਾ ਤਾਂ ਹੋ ਸਕਦਾ ਮੈਂ ਵੀ ਇਦਾਂ ਬੋਲਦਾ, ਹਨਾ। ਬਟ ਮਹਿਕਮੇ ਦੇ ਵਿੱਚ ਹੁਣ ਤੁਸੀਂ ਆਫੀਸ਼ੀਅਲੀ ਆਉਣ ਵਾਲੇ ਹੋ, ਮਤਲਬ ਕਿ ਵੀ ਅੱਧੇ ਆ ਗਏ ਹੋ ਔਰ ਅੱਧਾ ਹਜੇ ਪ੍ਰੋਸੈਸ ਬਾਕੀ ਪਿਆ, ਜਿੱਦਾਂ ਕਿ ਮੈਡੀਕਲ ਪਿਆ ਹਜੇ, ਠੀਕ ਹੈ। ਹਜੇ ਮਤਲਬ ਇਸ ਤੋਂ ਬਾਅਦ ਪਹਿਲਾਂ ਡਿਸਟ੍ਰਿਕਟ ਦੀ ਵੰਡ ਹੋਣੀ ਹੈ, ਫਿਰ ਮਤਲਬ ਕਿ ਬਟਾਲੀਅਨਸ ਦੀ, ਮਤਲਬ ਜਿੱਦਾਂ ਆਰਮਡ ਕੇਡਰ ਵਾਲੇ ਸਿਲੈਕਟ ਹੋਏ ਨੇ ਤੇ ਉਹਨਾਂ ਨੂੰ ਜਿਹੜੀਆਂ ਬਟਾਲੀਅਨਸ ਵੰਡੀਆਂ ਜਾਣਗੀਆਂ ਤੇ ਜ਼ਿਲ੍ਹੇ ਵਾਲਿਆਂ ਨੂੰ ਜ਼ਿਲ੍ਹੇ ਮਤਲਬ ਅਲਾਟ ਕੀਤੇ ਜਾਣਗੇ। ਉਹ ਲਿਸਟ ਹਜੇ ਆਉਣੀ ਬਾਕੀ ਆ, ਠੀਕ ਆ। ਉਸ ਤੋਂ ਬਾਅਦ ਥੋੜਾ ਜੋ ਉਹ ਲਿਸਟ ਆ ਗਈ, ਫਿਰ ਉਸ ਤੋਂ ਬਾਅਦ ਮੈਡੀਕਲ ਹੋਊਗਾ, ਮੈਡੀਕਲ ਪ੍ਰੋਸੈਸ ਚੱਲੂਗਾ। ਫਿਰ ਉਸ ਤੋਂ ਬਾਅਦ ਜਿਹੜੀ ਮਤਲਬ ਕਿ ਜੋ ਵੀ ਤੁਹਾਡੇ ਡਾਕੂਮੈਂਟ ਵੈਰੀਫਿਕੇਸ਼ਨ ਆ, ਠੀਕ ਆ, ਤੁਹਾਡਾ ਸੀਆਈਡੀ ਵੈਰੀਫਿਕੇਸ਼ਨ ਆ, ਪੁਲਿਸ ਵੈਰੀਫਿਕੇਸ਼ਨ, ਉਹ ਸਾਰਾ ਕੁਝ ਚੱਲਣਾ। ਹਜੇ ਕਾਫੀ ਪ੍ਰੋਸੈਸ ਜਿਹੜਾ ਪਿਆ ਹੈਗਾ। ਔਰ ਜਿਹੜੀ ਤੁਹਾਡੀ ਜੁਆਇਨਿੰਗ ਆ ਕਰੀਬ ਹੋ ਸਕਦਾ ਅਕਤੂਬਰ ਨਵੰਬਰ ਤੱਕ, ਜਿੱਦਾਂ ਕਿ 2023 ਵਾਲਿਆਂ ਦੀ ਹੋਈ ਸੀਗੀ, ਉਥੋਂ ਤੱਕ ਚੱਲ ਜਾਵੇ। ਤੇ ਤੁਸੀਂ ਮੈਨੂੰ ਆਪਣੇ ਜਿਹੜੇ ਸਾਰੇ ਤੁਹਾਡੇ ਮਨ ਦੇ ਵਿੱਚ ਕਮੈਂਟਸ ਮਤਲਬ ਕਿ ਹੈਗੇ, ਡਾਊਟਸ ਨੇ, ਆਉਣ ਵਾਲੇ ਦਿਨਾਂ ਵਿੱਚ ਤੁਸੀਂ ਮਤਲਬ ਕਿ ਜੋ ਪੁੱਛਣਾ ਚਾਹੁੰਦੇ ਹੋ ਮੈਨੂੰ ਵੀ ਅਸੀਂ ਆਹ ਸਾਨੂੰ ਇਸ ਟੌਪਿਕ ਦੀ ਵੀਡੀਓ ਚਾਹੀਦੀ ਆ, ਇਸ ਟੌਪਿਕ ਦੀ ਸਾਨੂੰ ਸਮਝਾ ਦਿਓ, ਜਾਂ ਮਤਲਬ ਅੱਗੇ ਕੀ ਪ੍ਰੋਸੈਸ ਆ, ਮਤਲਬ ਜੋ ਵੀ ਹੈ ਤੁਹਾਡੇ ਮਾਈਂਡ ਵਿੱਚ, ਕਿਉਂਕਿ ਮੈਨੂੰ ਨਹੀਂ ਪਤਾ ਹੈਗਾ ਹੁਣ ਤੁਹਾਡੇ ਦਿਮਾਗ ਦੇ ਵਿੱਚ ਅੱਗੇ ਕੀ ਚੱਲ ਰਿਹਾ ਹੈਗਾ, ਤਾਂ ਕਿਰਪਾ ਕਰਕੇ ਮੈਨੂੰ ਸਾਰੇ ਦੱਸ ਦਿਓ ਤਾਂ ਕਿ ਮੈਂ ਤੁਹਾਡੇ ਜਿਹੜੇ ਉਹ ਡਾਊਟਸ ਆ ਉਹ ਕਲੀਅਰ ਕਰ ਸਕਾਂ। ਤੇ ਵੰਸ ਅਗੇਨ ਸਾਰਿਆਂ ਨੂੰ ਜਿਹੜੇ ਸਿਲੈਕਟਡ ਕੈਂਡੀਡੇਟਸ ਨੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈ, ਠੀਕ ਆ। ਮੈਨੂੰ ਵੀ ਮਤਲਬ ਬਹੁਤ ਖੁਸ਼ੀ ਹੋਈ ਆ ਕਿ ਜਿਹੜੇ ਮਿਹਨਤ ਕਰਨ ਵਾਲੇ ਮੁੰਡੇ ਕੁੜੀਆਂ ਸੀਗੇ, ਚਲੋ ਮਿਹਨਤ ਸਾਰਿਆਂ ਨੇ ਕੀਤੀ ਹੈ, ਮੈਂ ਇਹ ਨਹੀਂ ਕਹਿੰਦਾ ਮਤਲਬ ਮਿਹਨਤ ਨਹੀਂ ਕੀਤੀ ਗਈ, ਬਟ ਸਿਲੈਕਟ 1746 ਨੇ ਹੀ, ਜਿਨ੍ਹਾਂ ਦੇ ਨੰਬਰ ਜ਼ਿਆਦਾ ਸੀ ਉਹਨਾਂ ਨੇ ਹੀ ਹੋਣਾ ਸੀਗਾ। ਔਰ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਵੀ ਜਿਹੜੀ ਮੈਰਿਟ ਵੱਧ ਜਾਣ ਦਾ ਕਾਰਨ ਆ ਕਿ ਬੰਦੇ ਵੱਧ ਬੁਲਾਏ ਗਏ ਸੀਗੇ ਔਰ ਮਤਲਬ ਕਿ ਜਿਹੜੇ ਕੇਡਰ ਇਸ ਵਾਰ ਦੋ ਸੀਗੇ। ਪਿਛਲੀ ਵਾਰ 1746 ਸਿਰਫ ਡਿਸਟ੍ਰਿਕਟ ਕੇਡਰ ਦੇ ਸੀ ਔਰ ਐਤਕੀ ਕੇਡਰ ਦੋ ਹੋਣ ਕਰਕੇ ਮਤਲਬ ਜਿਹੜੀ ਆ ਡਿਸਟ੍ਰਿਕਟ ਕੇਡਰ ਦੀ ਥੋੜੀ ਜਿਹੀ ਅੱਪ ਚੱਲ ਗਈ ਔਰ ਆਰਮਡ ਕੇਡਰ ਦੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਥੋੜੀ ਜਿਹੀ ਘੱਟ ਜਾਂਦੀ ਹੁੰਦੀ ਆ। ਤਾਂ ਇਸ ਸੰਬੰਧੀ ਜਿਹੜੀਆਂ ਮੈਂ ਲਿਸਟਾਂ ਹੈਗੀਆਂ, ਠੀਕ ਆ, ਉਹ ਤੁਹਾਡੇ ਨਾਲ ਇਹ 'ਚ ਵੀ ਸਾਂਝੀਆਂ ਕਰ ਦਿੰਦਾ ਔਰ ਮੇਰਾ ਟੈਲੀਗ੍ਰਾਮ ਦਾ ਜਿਹੜਾ ਲਿੰਕ ਆ, ਠੀਕ ਆ, ਉਹ ਤੁਹਾਨੂੰ ਮਤਲਬ ਕਿ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੰਦਾ, ਉੱਤੇ ਚੈੱਕ ਕਰ ਲਿਓ। ਉਹਦੇ ਵਿੱਚ ਮੈਂ ਜਿਹੜੀਆਂ ਲਿਸਟਾਂ ਉਹ ਖੁਦ ਬਣਾਈਆਂ ਨੇ, ਠੀਕ ਆ, ਪੂਰਾ ਐਨਾਲਿਸਿਸ ਕੀਤਾ। ਨਹੀਂ ਤਾਂ ਮੈਂ ਕੱਲ ਹੀ ਵੀਡੀਓ ਪਾ ਸਕਦਾ ਸੀ, ਪਰ ਮੈਂ ਐਨਾਲਿਸਿਸ ਕੀਤਾ ਹਰੇਕ ਚੀਜ਼ ਦਾ, ਕਿਉਂਕਿ ਆਫੀਸ਼ੀਅਲ ਐਤਕੀ ਇਹਨਾਂ ਨੇ PDF ਨਹੀਂ ਪਾਈਆਂ। ਨਹੀਂ ਤਾਂ ਹਰ ਵਾਰ ਸਾਡੀ ਭਰਤੀ ਵਾਲੀ PDF ਆਈ ਸੀਗੀ, 23 ਦੀ ਭਰਤੀ ਵਾਲੀ PDF ਆਈ ਸੀ, ਮਤਲਬ ਕਿ ਜਿੱਦਾਂ ਸਿਲੈਕਸ਼ਨ ਹੋਈ ਸੀ ਵੀ ਕੈਟਾਗਰੀ ਵਾਈਜ਼ ਜਿਹੜੀ ਕੱਟ ਆਫ। ਇਸ ਵਾਰ ਨਹੀਂ ਪਾਈ, ਪਤਾ ਨਹੀਂ ਭੁੱਲ ਗਏ ਹੋਣੇ, ਕੀ ਚੱਕਰ ਆ। ਭੁੱਲਣਾ ਨਹੀਂ ਚਾਹੀਦਾ ਸੀਗਾ, ਕਿਉਂਕਿ ਉਹ ਤਾਂ ਇੱਕ ਚੀਜ਼ ਹੁੰਦੀ ਹੈ, ਮਤਲਬ ਇੱਕ ਸਪੈਸੀਫਿਕ ਚੀਜ਼ ਹੁੰਦੀ ਹੈ ਨਾ। ਤੇ ਉਹ ਫਿਰ ਮੈਂ ਖੁਦ ਐਨਾਲਿਸਿਸ ਕਰਕੇ ਸਾਰੀ ਉਹ ਕੱਟ ਆਫ ਦੀ ਵੀਡੀਓ, ਮਤਲਬ ਜਿਹੜੀ ਕੱਟ ਆਫ ਦੀ PDF ਬਣਾਈ ਹੈ, ਡਿਸਟ੍ਰਿਕਟ ਦੀ ਅਲੱਗ ਬਣਾਈ ਆ, ਆਰਮਡ ਦੀ ਅਲੱਗ ਬਣਾਈ ਆ, ਤੇ ਉਹ ਤੁਸੀਂ ਮੇਰੇ ਜਿਹੜੇ ਹੈਗੇ ਚੈਨਲ ਤੇ ਚੈੱਕ ਕਰ ਸਕਦੇ ਹੋ, ਟੈਲੀਗ੍ਰਾਮ ਦੇ ਚੈਨਲ ਤੇ। ਤੇ ਉਮੀਦ ਆ ਤੁਸੀਂ ਅੱਗੇ ਵੀ ਆਪਣੇ ਸਿਹਤ ਦਾ ਧਿਆਨ ਰੱਖੋਗੇ, ਕਿਉਂਕਿ ਤੁਹਾਨੂੰ ਹਜੇ ਤੁਹਾਡਾ ਮੈਡੀਕਲ ਪਿਆ, ਇਸ ਕਰਕੇ ਸੱਟ ਫੇਟ ਤੋਂ ਬਚਾਅ ਰੱਖਣਾ ਔਰ ਅੱਗੇ ਪੜ੍ਹਦੇ ਰਹੋ। ਚਲੋ ਹੁਣ ਤੁਹਾਡੇ ਕੋਲ ਸਮਾਂ ਹੈਗਾ, ਉਸ ਤੋਂ ਬਾਅਦ ਤੁਹਾਡਾ ਸਮਾਂ ਹੋ ਸਕਦਾ ਨਾ ਲੱਗੇ, ਕਿਉਂਕਿ ਜਦੋਂ ਜੁਆਇਨਿੰਗ ਹੋ ਜਾਂਦੀ ਆ ਫਿਰ ਡਿਊਟੀਆਂ, ਡਿਊਟੀਆਂ, ਡਿਊਟੀਆਂ। ਹੁਣ ਕਈ ਮੁੰਡੇ ਕੁੜੀਆਂ ਮੈਨੂੰ ਕਾਲ ਕਰਦੇ ਨੇ, ਕਈ ਵਾਰੀ ਕਾਲ ਨਹੀਂ ਪਿਕ ਹੁੰਦੀ ਕਿਉਂਕਿ ਡਿਊਟੀ ਤੇ ਹੋਈਦਾ। ਇਸ ਸਮੇਂ ਮੈਂ ਡਿਊਟੀ ਤੇ ਆ, ਸਮੇਂ ਤੋਂ ਸਮਾਂ ਕੱਢ ਕੇ ਤੁਹਾਡੇ ਲਈ ਜਿਹੜਾ ਉਹ ਕੰਮ ਕਰਦੇ ਰਹੀਦਾ। ਤੇ ਇਸੇ ਤਰ੍ਹਾਂ ਹੀ ਤੁਹਾਡੇ ਲਈ ਅੱਗੇ ਮਤਲਬ ਜੋ ਵੀ ਨੌਲੇਜੇਬਲ ਵੀਡੀਓਜ਼ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜੋ ਜੋ ਵੀ ਤੁਹਾਡੇ ਕੁਐਸਚਨਸ ਹੈਗੇ ਨੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸੋ ਤੇ ਫੀਡਬੈਕ ਆਪਣਾ ਦੱਸੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਆ। ਤੇ ਪੁਰਾਣੀਆਂ ਗੱਲਾਂ ਛੱਡ ਕੇ ਜੋ ਵੀ ਤੁਹਾਡੇ ਮਨ ਦੇ ਵਿੱਚ ਗੁੱਸਾ ਗਿਲਾ ਸੀਗਾ, ਠੀਕ ਆ, ਮੈਂ ਭੁੱਲ ਚੁੱਕਾ, ਕੋਈ ਗੱਲ ਨਹੀਂ, ਹੁੰਦਾ ਇਦਾਂ। ਤੇ ਸਾਰੇ ਜਣਿਆਂ ਨੂੰ ਦੁਬਾਰਾ ਤੋਂ ਫੇਰ ਬਹੁਤ ਬਹੁਤ ਮੁਬਾਰਕਾਂ ਔਰ ਜਿਹੜੇ ਰਹਿ ਗਏ ਨੇ ਕੈਂਡੀਡੇਟ ਉਹ ਅੱਗੇ ਹੋਰ ਤਿਆਰੀ ਕਰਦੇ ਰਹੋ ਤਾਂ ਕਿ ਤੁਸੀਂ ਵੀ ਅੱਗੇ ਜਿਹੜਾ ਆਪਣਾ ਜਿਹੜਾ ਸੁਪਨਾ ਉਹ ਪ੍ਰਾਪਤ ਕਰ ਸਕੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ, ਕਿਸੇ ਹੋਰ ਟੌਪਿਕ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ ਤੇ ਆਪਣਾ ਧਿਆਨ ਰੱਖੋ।